Bhagwant Mann ਨੇ ਤਬਾਹ ਕਰ ਦਿੱਤਾ ਪੰਜਾਬ। ਹਰ ਇਸ਼ੂ ਤੇ ਜੋ ਕੇਜਰੀਵਾਲ ਚਾਹੁੰਦਾ ਹੈ, ਉਹ ਹੁੰਦਾ ਹੈ। ਕੇਜਰੀਵਾਲ ਨੂੰ ਜਹਾਜ਼ ਤੇ ਜਿੱਥੇ ਮਰਜ਼ੀ ਲੈਣਾ ਪਏ, ਕੇਜਰੀਵਾਲ ਦੀ ਸਿਕਿਉਰਿਟੀ। ਅਸਲੀ ਚੀਫ ਮਿਨਿਸਟਰ ਪੰਜਾਬ ਦਾ ਕੇਜਰੀਵਾਲ ਆ, Bhagwant Mann ਤਾਂ ਨਕਲੀ ਹੈ। ਅੱਜ ਨਕਲੀ ਮੁੱਖ ਮੰਤਰੀ ਦਾ ਬਿਆਨ ਆਇਆ ਭਗਵੰਤ ਮਾਨ ਦਾ ਕਿ ਅਸੀਂ ਸਰਵੇ ਟੀਮਾਂ ਨੂੰ ਵੰਡ ਨਹੀਂ ਦੇਵਾਂਗੇ, ਤੇ ਨਾਲ ਦੇ ਨਾਲ ਪੰਜਾਬ ਸਰਕਾਰ ਦੇ ਪੋਰਟਲ ਤੇ ਸਰਵੇ ਦਾ ਕੰਮ ਸ਼ੁਰੂ ਕਰਾਉਣ ਦਾ ਫੈਸਲਾ ਕਰ ਲਿਆ ਪੰਜਾਬ ਸਰਕਾਰ ਨੇ ਐਸਵਾਈਐਲ ਦਾ। ਤੇ ਕਹਿੰਦਾ ਕੀ ਸੀ? ਮੈਂ ਵੰਡ ਨਹੀਂ ਦਊਂਗਾ, ਕਿਉਂਕਿ ਉੱਤੋਂ ਡੰਡਾ ਚੜਿਆ ਇਹਨੂੰ। ਹੁਣ ਇਹਨੂੰ ਪਤਾ ਹੈ ਕਿ ਮੇਰੇ ਛਿੱਤਰ ਪੈਣਗੇ ਪੰਜਾਬ ਦੀ ਜਨਤਾ ਤੋਂ। ਅੱਜ ਜੋ ਪ੍ਰੈਜ਼ੈਂਟ ਸਿਚੁਏਸ਼ਨ ਹੈਗੀ ਪੰਜਾਬ ਦੀ, Bhagwant Mann ਨੇ ਤਬਾਹ ਕਰ ਦਿੱਤਾ ਪੰਜਾਬ। ਹਰ ਇਸ਼ੂ ਤੇ ਕੰਪਰੋਮਾਈਜ਼ਡ ਹੈ। ਹਰ ਇਸ਼ੂ ਤੇ ਜੋ ਕੇਜਰੀਵਾਲ ਚਾਹੁੰਦਾ ਹੈ, ਉਹ ਹੁੰਦਾ ਹੈ। ਪੰਜਾਬ ਦਾ ਇੰਟਰਸਟ ਨਹੀਂ ਦੇਖਦੇ, ਜੋ ਕੇਜਰੀਵਾਲ ਦਾ ਇੰਟਰਸਟ ਹੈ। ਕੇਜਰੀਵਾਲ ਨੂੰ ਜਹਾਜ਼ ਤੇ ਜਿੱਥੇ ਮਰਜ਼ੀ ਲੈਣਾ ਪਏ, ਕੇਜਰੀਵਾਲ ਦੀ ਸਿਕਿਉਰਿਟੀ, ਕੇਜਰੀਵਾਲ ਆ ਕੇ ਆਊਗਾ ਇੱਥੇ ਤਾਂ ਕੁਝ ਹੋਊਗੀ। ਅਸਲੀ ਚੀਫ ਮਿਨਿਸਟਰ ਪੰਜਾਬ ਦਾ ਕੇਜਰੀਵਾਲ ਆ, Bhagwant Mann ਤਾਂ ਨਕਲੀ ਹੈ। ਤੋ ਇਸ ਕਰਕੇ ਨਕਲੀ ਬੰਦੇ ਨਾਲ ਜਿਹਦੇ ਕੋਲ ਪਾਵਰ ਨਹੀਂ ਹੈ, ਸੋ ਇਹਦੇ ਬਿਆਨਾਂ ਨੂੰ ਅਸੀਂ ਹੁਣ ਮੈਂ ਸਾਰਿਆਂ ਨੂੰ ਕਹਿਣਾ ਹੈ, ਕੋਈ ਤਰਜੀਹ ਨਾ ਦਿਓ, ਕਿਉਂਕਿ ਜੋ ਬਿਆਨ ਹੈ ਇਹਦੀ ਕੋਈ ਵੈਲਿਊ ਨਹੀਂ ਹੈ, ਕਿਉਂਕਿ ਨਾ ਉਹਦੇ ਕੋਲ ਪਾਵਰ ਹੈ ਦੇਣ ਦੀ ਬਿਆਨ। ਤੋ ਜਿਹੜੀ ਹਾਲਾਤ ਹੈ ਹੁਣ ਤੁਹਾਡੇ ਸਾਹਮਣੇ ਹੈ, ਕਹਿੰਦੇ ਕੁਛ ਹੈ, ਕਰਦੇ ਕੁਛ ਹੈ। ਅੱਜ ਨਕਲੀ ਮੁੱਖ ਮੰਤਰੀ ਦਾ ਬਿਆਨ ਆਇਆ ਭਗਵੰਤ ਮਾਨ ਦਾ ਕਿ ਅਸੀਂ ਸਰਵੇ ਟੀਮਾਂ ਨੂੰ ਵੰਡ ਨਹੀਂ ਦੇਵਾਂਗੇ, ਤੇ ਨਾਲ ਦੇ ਨਾਲ ਪੰਜਾਬ ਸਰਕਾਰ ਦੇ ਪੋਰਟਲ ਤੇ ਸਰਵੇ ਦਾ ਕੰਮ ਸ਼ੁਰੂ ਕਰਾਉਣ ਦਾ ਫੈਸਲਾ ਕਰ ਲਿਆ ਪੰਜਾਬ ਸਰਕਾਰ ਨੇ ਐਸਵਾਈਐਲ ਦਾ। ਆਫੀਸ਼ੀਅਲ ਇਹਨਾਂ ਦੀ ਰਿਲੀਜ਼ ਹੈ, ਤੇ ਕਹਿੰਦਾ ਕੀ ਸੀ? ਮੈਂ ਵੰਡ ਨਹੀਂ ਦਊਂਗਾ, ਕਿਉਂਕਿ ਉੱਤੋਂ ਡੰਡਾ ਚੜਿਆ ਇਹਨੂੰ। ਹੁਣ ਇਹਨੂੰ ਪਤਾ ਹੈ ਕਿ ਮੇਰੇ ਛਿੱਤਰ ਪੈਣਗੇ ਪੰਜਾਬ ਦੀ ਜਨਤਾ ਤੋਂ। ਸੋ ਜਾਣ ਕੇ ਬਿਆਨ ਕੁਛ ਦਊਗਾ, ਅੰਦਰ ਕੰਮ ਕਰੀ ਹੋਰ ਕਰੀ ਜਾਂਦੇ।
ਸਰ, ਡਿਬੇਟ ਤੇ ਜਾਓਗੇ?
ਕਿਹੜੀ ਡਿਬੇਟ?
ਨਹੀਂ ਜੀ, ਸਰ ਡਿਬੇਟ ਸਰ ਕਹਿੰਦੇ ਅਸੀਂ ਖਾਲੀ ਖਾਲੀ ਕੁਰਸੀ ਤੇ ਪੁਤਲੇ ਬਿਠਾਵਾਂਗੇ ਫਿਰ।
ਉਹ ਕਹਿੰਦੇ ਸੀ ਕੁਰਸੀਆਂ ਖਾਲੀ ਰੱਖਾਂਗੇ ਜੇ ਰੋਟੀ ਦਾ ਪ੍ਰਬੰਧ ਕਰਾਂਗੇ, ਕੁਰਸੀਆਂ ਵੀ ਰੱਖਾਂਗੇ।
ਯਾਰ ਗੱਲ ਹੈ, ਉਹ ਨਕਲੀ ਬੰਦੇ ਨੂੰ ਅਸੀਂ ਜੇ ਕਰਾਂਗੇ ਤੇ ਅਸਲੀ ਨਾਲ, ਅਸਲੀ ਮੁੱਖ ਮੰਤਰੀ ਨਾਲ। ਇਹਦੇ ਪੱਲੇ ਕੀ ਹੈ? ਆਹ ਤਾਂ ਮੁੱਖ ਮੰਤਰੀ ਹੈ ਹੀ ਨਹੀਂ, ਇਹਨੂੰ ਕੋਈ ਪਾਵਰ ਹੀ ਨਹੀਂ ਡਿਬੇਟ ਕਰਨ ਦੀ।
ਸਰ, ਫਿਰ ਮਤਲਬ ਕਿ ਪੰਜਾਬ ਦੀ ਸਰ, ਪੰਜਾਬ ਦੇ ਲੋਕਾਂ ਨੇ ਉਹਨੂੰ।